ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਲਮੀਕਨ ਟਾਈਗਰ ਫੋਰਸ ਵੱਲੋਂ ਸਾਰੇ ਹੀ ਭਾਰਤ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਇੱਕ ਅਫਵਾਹ ਫੈਲੀ ਆ ਇੱਕੀ ਅਗਸਤ ਦੋ ਹਜ਼ਾਰ ਚੌਵੀ ਦੀ ਭਾਰਤ ਬੰਦ ਦੀ ਕਾਲ ਦਾ ਮੈਸੇਜ, ਜਿਹੜਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜੋ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ, ਸੋ ਅਸੀਂ ਉਹਦਾ ਕੜਾ ਵਿਰੋਧ ਕਰਦੇ ਹਾਂ ਔਰ ਪੂਰੇ ਭਾਰਤ ਵਾਸੀਆਂ ਨੂੰ ਕਹਿਣਾ ਚਾਹੁੰਦੇ, ਹਰ ਧਰਮ ਦੇ ਨਾਗਰਿਕ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਜਣੇ ਇਸ ਬੰਦ ਦੀ ਕਾਲ ਦਾ ਵਿਰੋਧ ਕਰੋ ਔਰ ਤੁਸੀਂ ਸਾਰੇ ਆਪਣੀਆਂ ਦੁਕਾਨਦਾਰੀਆਂ ਖੋਲੋ। ਔਰ ਖਾਸ ਕਰਕੇ ਮੈਂ ਵਾਲਮੀਕੀ ਮਜ਼੍ਹਬੀ ਸਮਾਜ ਅਤੇ ਰਵਿਦਾਸ ਸਮਾਜ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਆਪਸੀ ਭਾਈਚਾਰਾ ਬਣਾ ਕੇ ਰੱਖੋ। ਕੁਝ ਸ਼ਰਾਰਤੀ ਅਨਸਰ ਜਿਹੜੇ ਰਾਜਨੀਤੀ ਚਮਕਾ ਰਹੇ ਨੇ, ਸੋ ਇਹਨਾਂ ਦਾ ਆਪਾਂ ਕੜਾ ਵਿਰੋਧ ਕਰੀਏ। ਜੋ ਇਹਨਾਂ ਨੇ ਅਫਵਾਹ ਫੈਲਾਈ ਆ ਭਾ- ਭਾਰਤ ਬੰਦ ਦੀ ਕਾਲ ਦੀ, ਸੋ ਇਹਦਾ ਆਪਾਂ ਨਾ ਸਮਰਥਨ ਕਰੀਏ। ਆਪਾਂ ਆਪਸੀ ਇੱਕ ਭਾਈਚਾਰਾ ਬਣਾ ਕੇ ਰੱਖੀਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।